ਧੂਰੀ ਸੀਵਰੇਜ ਬੋਰਡ ਦੇ ਕਰਮਚਾਰੀਆਂ ਵੱਲੋ ਆਪਣੀਆਂ ਮੰਗਾਂ ਨੂੰ ਲੈ ਕੇ ਕੰਮਕਾਰ ਬੰਦ ਕਰਕੇ ਰੋਸ ਪ੍ਰਦਰਸ਼ਨ ਕਰ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਅਤੇ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ। ਉਹਨਾਂ ਕਿਹਾ ਕਿ ਸੀਵਰੇਜ ਬੋਰਡ ਦੇ ਕਰਮਚਾਰੀ ਪਿਛਲੇ ਵਰ੍ਹੇ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਨੇ, ਪਰ ਸਾਡੀ ਕਿਸੇ ਵੀ ਸਰਕਾਰ ਨੇ ਨਹੀਂ ਸੁਣੀ। ਉਹਨਾਂ ਕਿਹਾ ਕਿ ਅਗਰ ਇਸ ਵਾਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਸਾਡੀ ਹੜਤਾਲ ਜਾਰੀ ਰਹੇਗੀ।
ਤੋਂ 5 ਮਹੀਨਿਆਂ ਤੋਂ ਅਸੀਂ ਸਰਕਾਰ ਨਾਲ ਆਪਦੀ ਜਿਹੜੀ ਹੱਕੀ ਮੰਗ ਹੈ ਕਿ ਸੀਵਰੇਜ ਬੋਰਡ ਦੇ ਜਿਹੜੇ ਕਾਮੇ ਨੇ, ਜਿਹੜੇ ਸਵੇਰ 4 ਵਜੇ ਘਰੋਂ ਜਦੋਂ ਨਿਕਲਦੇ ਨੇ, ਲੋਕ ਮੰਦਰਾਂ ਨੂੰ ਜਾਂਦੇ ਨੇ ਤੇ ਸਾਡੇ ਸਾਥੀ ਨੇ ਜਿਹੜੇ ਉਹ ਗੰਦ 'ਚ ਹੱਥ ਮਾਰਦੇ ਨੇ। ਤੇ ਪਿਛਲੀ ਸਰਕਾਰਾਂ ਦੀ ਤਰ੍ਹਾਂ ਇਹ ਸਰਕਾਰ ਵੀ ਸਾਡੇ ਨਾਲ ਵਾਅਦੇ ਕਰਕੇ ਆਈ ਸੀਗੀ ਮੁੱਖ ਮੰਤਰੀ ਸਾਹਿਬ ਕਿ ਅਸੀਂ ਆਉਂਦੇ ਸਾਰ ਜਿਹੜਾ ਹਰਾ ਪੈਨ ਹੈ ਉਹ ਪਹਿਲਾਂ ਮੁਲਾਜ਼ਮਾਂ ਲਈ ਚਲਾਵਾਂਗੇ, ਪਰ ਸਾਨੂੰ ਨਹੀਂ ਲੱਗਦਾ ਕਿ ਇਹ ਸਰਕਾਰ ਸਾਡੇ ਲਈ ਕੁਝ ਸੋਚ ਰਹੀ ਹੈ, ਕਿਉਂਕਿ ਪਿਛਲੇ 5 ਮਹੀਨੇ ਦੇ ਸੰਘਰਸ਼ ਦੇ ਦੌਰਾਨ ਸਾਡੇ ਨਾਲ ਸਰਕਾਰ ਸਿਰਫ ਮੀਟਿੰਗ ਮੀਟਿੰਗ ਖੇਡ ਰਹੀ ਹੈ, ਪਰ ਸਾਡੇ ਲਈ ਕੋਈ ਪੁਖਤਾ ਹੱਲ ਲਿਆਉਣ ਦੇ ਲਈ ਸਰਕਾਰ ਹਾਲੇ ਤੱਕ ਕਿਸੇ ਤਰ੍ਹਾਂ ਦੀ ਵਚਨਬੱਧ ਨਹੀਂ ਹੋਈ, ਨਾ ਹੀ ਸਾਡੀ ਕੋਈ ਸਾਰ ਲਈ ਜਾ ਰਹੀ ਹੈ। ਅਸੀਂ ਬੇਨਤੀ ਕਰਦੇ ਹਾਂ ਇਸ ਮੰਚ ਤੋਂ, ਸੀਵਰੇਜ ਬੋਰਡ ਦਾ ਜਿਹੜਾ ਅੱਜ ਕੰਮ ਹੈ, ਪੂਰੇ ਪੰਜਾਬ ਦੇ ਵਿੱਚ ਆਪਦੇ ਹੱਕੀ ਮੰਗਾਂ ਨੂੰ ਲੈ ਕੇ ਹੜਤਾਲ ਤੇ ਬੈਠਾ ਹੈ ਤੇ ਤਕਰੀਬਨ ਤਕਰੀਬਨ ਪਿਛਲੇ ਮਹੀਨੇ ਵੀ ਅਸਲੀ ਅਸੀਂ ਇੱਕ ਮਹੀਨਾ ਲਗਾਤਾਰ ਸਟ੍ਰਾਈਕ ਚਲਾਈ ਸੀਗੀ, ਜਿਸ ਦੇ ਬਾਵਜੂਦ ਸਰਕਾਰ ਸਾਡੇ ਨਾਲ ਮੀਟਿੰਗਾਂ ਦੇ ਜਿਹੜਾ ਦੌਰ ਸੀ ਉਹ ਸ਼ੁਰੂ ਕੀਤਾ ਗਿਆ, ਪਰ ਉਹ ਮੀਟਿੰਗਾਂ ਦੇ ਵਿੱਚ ਸਰਕਾਰ ਸਾਡੇ ਲਈ ਪਾਲਿਸੀ ਪਾਲਿਸੀ ਖੇਲ ਰਹੀ ਹੈ, ਪਰ ਸਾਡੇ ਲਈ ਨਿਕਲਦਾ ਕੁਝ ਨਹੀਂ। ਸੋ ਇਸੇ ਚੀਜ਼ ਨੂੰ ਲੈ ਕੇ ਅਸੀਂ ਦੁਬਾਰਾ ਫੇਰ ਪਿਛਲੇ 9 ਦਿਨਾਂ ਤੋਂ ਆਪਦੀ ਜਿਹੜੀ ਹੜਤਾਲ ਹੈ ਇਹ ਜਾਰੀ ਰੱਖੀ ਹੋਈ ਹੈ।
ਇਹ ਧਰਨਾ ਸਾਡਾ ਜੀ ਲੰਬੇ ਸਮੇਂ ਤੋਂ ਚੱਲ ਰਿਹਾ ਜੀ ਤੇ ਇਸ ਧਰਨੇ ਦਾ ਸਾਨੂੰ ਕੋਈ ਸਰਕਾਰ, ਨਾ ਪਹਿਲਾਂ ਵਾਲੀ ਸਰਕਾਰ ਨੇ ਸੁਣੀ ਹੈ ਸਾਡੀ, ਨਾ ਇਸ ਸਰਕਾਰ ਨੇ ਸਾਡੀ ਸੁਣੀ ਹੈ ਜੀ। ਕੰਧ ਦੇ ਹੱਥ ਮਾਰ ਕੇ ਆਪਣੀ ਜ਼ਿੰਦਗੀ ਕੱਢ ਰਹੇ ਹਾਂ ਜੀ। ਨਾ ਸਾਡਾ ਕੋਈ ਰੈਗੂਲਰ ਸਾਡਾ ਕੋਈ ਤਨਖਾਹ ਹੈਗੀ, ਨਾ ਸਾਨੂੰ ਕਿਸੇ ਮਹਿਕਮੇ ਦੇ ਵਿੱਚ ਰੱਖਿਆ ਜਾ ਰਿਹਾ, ਨਾ ਆਊਟਸੋਰਸ ਕਹਿ ਕੇ ਸਾਡੇ ਨਾਲ ਸ਼ੋਸ਼ਣ ਕੀਤਾ ਜਾ ਰਿਹਾ ਜੀ। ਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਕਿ ਸਾਡੀ ਕਿਤੇ ਨਾ ਕਿਤੇ ਸੁਣਵਾਈ ਕਰੀ ਜਾਵੇ, ਸਾਡੇ ਨਾਲ ਧੱਕਾਸ਼ਾਹੀ ਨਾ ਚੱਲੇ ਜੀ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼, ਅਗਰ ਜੀ ਕੋਈ ਸਰਕਾਰ ਸਾਡੇ ਵਾਸਤੇ ਕੋਈ ਸਿੱਟਾ ਵਧੀਆ ਨਹੀਂ ਕੱਢਦੀ ਜੀ, ਤੇ ਇਹ ਸੰਘਰਸ਼ ਸਾਡਾ ਵੱਧ ਤੋਂ ਵੱਧ ਤਿੱਖੇ ਤੋਂ ਤਿੱਖਾ ਹੁੰਦਾ ਜਾਊਗਾ।